ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਇੱਕ ਹੋਰ ਨਵੀਂ ਭਰਤੀ ਦੀ ਸੂਚਨਾ ਲੈ ਕੇ ਹਾਜ਼ਰ ਹਾਂ ਜੀ ਤੁਹਾਡੇ ਆਪਣੇ YouTube channel Aastha Ek Umeed ਦੇ ਵਿੱਚ। ਜਿਨ੍ਹਾਂ ਬੱਚਿਆਂ ਨੇ ਹਜੇ ਤੱਕ ਆਪਣੇ ਜਿਹੜਾ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਉਹ ਆਪਣੇ ਚੈਨਲ ਨੂੰ ਸਭ ਤੋਂ ਪਹਿਲਾਂ ਸਬਸਕ੍ਰਾਈਬ ਕਰ ਲਓ। ਇਸ ਚੈਨਲ ਦੇ ਉੱਪਰ ਤੁਹਾਨੂੰ ਨਵੀਂ ਆਉਣ ਵਾਲੀਆਂ ਭਰਤੀ ਦੀ ਸੂਚਨਾ ਤੇ ਉਸ ਭਰਤੀ ਦੀਆਂ ਤਿਆਰੀਆਂ ਦੇ ਨਾਲ ਸੰਬੰਧਿਤ ਸਾਰੀਆਂ ਚੀਜ਼ਾਂ ਮਿਲ ਜਾਣਗੀਆਂ। ਹਾਂਜੀ, ਸਟਾਰਟ ਕਰਦੇ ਹਾਂ। ਅੱਜ ਆਪਾਂ ਦੇਖਦੇ ਹਾਂ ਜੀ, P triple S B ਵੱਲੋਂ ਇੱਕ ਹੋਰ ਭਰਤੀ ਅਨਾਉਂਸ ਕੀਤੀ ਗਈ ਹੈ ਜੀ ਤੇ ਅਨਾਉਂਸਮੈਂਟ ਡੇਟ ਹੈ ਜੀ ਇਹਦੀ ਤੀਹ ਜੁਲਾਈ ਆਫ ਦੋ ਹਜ਼ਾਰ ਚੌਵੀ ਦੀ ਭਰਤੀ ਹੈ ਜੀ। ਗਰੁੱਪ ਸੀ ਕਾਡਰ ਦੀ ਭਰਤੀ ਹੈ ਜੀ। ਵੱਖ-ਵੱਖ ਅਸਾਮੀਆਂ ਦੇ ਲਈ ਭਰਤੀ ਹੈ। ਟੋਟਲ ਅਸਾਮੀਆਂ ਦੀ ਗੱਲ ਕਰੀਏ ਤਾਂ ਤੁਸੀਂ ਦੇਖ ਸਕਦੇ ਹੋ ਕਿ ਟੋਟਲ ਛੱਬੀ ਅਸਾਮੀਆਂ ਨੇ ਜੀ। ਔਰ ਉਸ ਤੋਂ ਬਾਅਦ ਅਗਰ ਗੱਲ ਕਰੀਏ clerk cum data entry operator ਦੀਆਂ, ਤਾਂ ਵੀਹ ਅਸਾਮੀਆਂ ਨੇ ਜੀ। Glass blower cum store keeper ਦੀਆਂ ਹੈਗੀਆਂ ਜੀ ਇੱਕ ਅਸਾਮੀ ਆ। ਡਾਟਾ ਐਂਟਰੀ ਆਪਰੇਟਰ ਦੀਆਂ ਤਿੰਨ ਅਸਾਮੀਆਂ ਨੇ, ਲਾਇਬ੍ਰੇਰੀਅਨ ਦੀ ਇੱਕ ਅਸਾਮੀ ਆ ਤੇ ਏਸੀ ਆਪਰੇਟਰ ਦੀ ਇੱਕ ਅਸਾਮੀ ਹੈ ਜੀ। ਹੁਣ ਆਪਾਂ ਗੱਲ ਕਰ ਲੈਂਦੇ ਹਾਂ ਜੀ ਇਹਨਾਂ ਦੇ ਨਾਲ ਸੰਬੰਧਿਤ ਜਿਹੜੀ ਹੈਗੀ ਆ ਮਹੱਤਵਪੂਰਨ ਡੇਟਾਂ ਦੀ, ਤਾਂ ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਦੀ ਜਿਹੜੀ ਹੈਗੀ ਆ Advertisement ਨੂੰ ਪਬਲਿਸ਼ ਕਰਨ ਦੀ ਜਿਹੜੀ ਡੇਟ ਹੈ, ਉਹ ਤੀਹ ਸੱਤ ਹੈ ਜੀ ਤੇ ਉਸੇ ਦਿਨ ਆਨਲਾਈਨ ਅਪਲਾਈ ਸ਼ੁਰੂ ਹੋਣ ਦੀ ਮਿਤੀ ਵੀ ਜਿਹੜੀ ਹੈਗੀ ਹੈ ਜੀ, ਉਹ ਤੀਹ ਸੱਤ ਹੀ ਰੱਖੀ ਗਈ ਹੈ ਜੀ। ਉਸ ਤੋਂ ਬਾਅਦ ਅਗਰ ਆਪਾਂ ਗੱਲ ਕਰੀਏ ਕਿ ਆਖਰੀ ਡੇਟ ਕਦੋਂ ਹੈ ਜੀ ਅਪਲਾਈ ਕਰਨ ਦੀ, ਆਨਲਾਈਨ ਅਪਲਾਈ ਕਰਨ ਦੀ ਆਖਰੀ ਡੇਟ ਉਹ ਹੈ ਜੀ ਉੱਨੀ ਅੱਠ, ਯਾਨੀ ਕਿ ਉੱਨੀ ਅਗਸਤ ਦੋ ਹਜ਼ਾਰ ਚੌਵੀ ਹੈ ਜੀ। ਸ਼ਾਮ ਪੰਜ ਵਜੇ ਤੱਕ ਜਿਹੜਾ ਹੈ ਤੁਸੀਂ ਅਪਲਾਈ ਕਰ ਸਕਦੇ ਹੋ। ਫੀਸ ਭਰਨ ਦੀ ਆਖਰੀ ਮਿਤੀ ਹੈ ਜੀ ਬਾਈ ਅੱਠ, ਯਾਨੀ ਕਿ ਬਾਈ ਅਗਸਤ ਦੋ ਹਜ਼ਾਰ ਚੌਵੀ ਹੈ ਜੀ। ਇਸ ਤੋਂ ਪਹਿਲਾਂ ਪਹਿਲਾਂ ਤੁਸੀਂ ਆਪਣੀ ਜਿਹੜੀ ਫੀਸ ਹੈ ਸਬਮਿਟ ਕਰ ਦੇਣੀ ਹੈ। ਆਓ ਅੱਗੇ ਦੇਖਦੇ ਹਾਂ ਜੀ ਇਹਦੇ ਨਾਲ ਸੰਬੰਧਿਤ ਹੋਰ ਡਾਕੂਮੈਂਟ, ਕਿਹੜੀਆਂ ਕਿਹੜੀਆਂ ਚੀਜ਼ਾਂ ਚਾਹੀਦੀਆਂ ਨੇ ਆਪਾਂ ਨੂੰ, ਕੀ ਕੀ ਕਿੱਦਾਂ ਤੁਸੀਂ ਅਪਲਾਈ ਕਰ ਸਕਦੇ ਹੋ, ਕੌਣ ਕੌਣ ਅਪਲਾਈ ਕਰ ਸਕਦਾ ਹੈ ਜੀ, ਕੀ ਉਮਰ ਹੋਣੀ ਚਾਹੀਦੀ ਹੈ ਔਰ ਅਗਰ ਆਪਾਂ ਦੇਖੀਏ ਤਾਂ ਉਸ ਤੋਂ ਬਾਅਦ ਕਿਹੜੇ ਕੋਡ ਹੋਣੇ ਚਾਹੀਦੇ ਨੇ ਜੀ, ਕੀ ਪੇ ਸਕੇਲ ਰਹੇਗਾ। ਪੇ ਸਕੇਲ ਬਹੁਤ ਜ਼ਰੂਰੀ ਹੈ ਜੀ, ਕਿਉਂਕਿ ਪੇ ਸਕੇਲ ਦੇ ਵਿੱਚ ਛੇਵੇਂ ਅਤੇ ਸੱਤਵੇਂ ਪੇ ਕਮਿਸ਼ਨ ਦਾ ਜਿਹੜਾ ਹੈ ਪੰਜਾਬ ਦੇ ਵਿੱਚ ਹਮ ਕਾਫੀ ਸਮੇਂ ਤੋਂ ਰੌਲਾ ਚੱਲ ਰਿਹਾ। ਤਾਂ ਇਹਨਾਂ ਦੇ ਵਿੱਚ ਜਿਹੜੀ ਆਪਾਂ ਭਰਤੀ ਦੇਖ ਰਹੇ ਹਾਂ ਜੀ, clerk cum data entry operator ਦੀ ਜਿਹੜੀ ਹੈਗੀ ਜੀ ਪੇ ਸਕੇਲ, ਉਹ ਰਹੇਗੀ ਜੀ ਉੱਨੀ ਹਜ਼ਾਰ ਨੌ ਸੌ ਰੁਪਈਆ, ਜਿਹੜਾ ਕਿ ਲੈਵਲ ਟੂ ਦਾ ਹੈ ਤੇ ਸੱਤਵਾਂ ਪੇ ਕਮਿਸ਼ਨ ਜਿਹੜਾ ਕੇਂਦਰ ਦਾ ਹੈ ਲਾਗੂ ਹੋਏਗਾ ਜੀ। ਉਸ ਤੋਂ ਬਾਅਦ ਆਪਾਂ ਗੱਲ ਕਰ ਲੈਂਦੇ ਹਾਂ ਜੀ glass blower cum store keeper ਦੀ, ਤਾਂ ਇਹਦੇ ਵਿੱਚ ਸੈਲਰੀ ਜਿਹੜੀ ਹੈ ਜੀ ਪੱਚੀ ਹਜ਼ਾਰ ਪੰਜ ਸੌ ਲੈਵਲ ਫੋਰ ਦੀ ਸੈਲਰੀ ਦਿੱਤੀ ਜਾਵੇਗੀ ਜੀ। ਉਸ ਤੋਂ ਬਾਅਦ ਆਪਾਂ ਗੱਲ ਕਰੀਏ ਜੀ ਡਾਟਾ ਐਂਟਰੀ ਆਪਰੇਟਰ ਦੀ, ਤਾਂ ਇਹਦੇ ਵਿੱਚ ਵੀ ਉੱਨੀ ਹਜ਼ਾਰ ਨੌ ਸੌ ਰੁਪਈਆ ਸੈਲਰੀ ਦਿੱਤੀ ਜਾਵੇਗੀ ਜੀ ਲੈਵਲ ਟੂ ਦੇ ਅਨੁਸਾਰ। ਫਿਰ ਆਪਾਂ ਗੱਲ ਕਰ ਲੈਂਦੇ ਹਾਂ ਲਾਇਬ੍ਰੇਰੀਅਨ ਦੀ, ਤਾਂ ਲਾਇਬ੍ਰੇਰੀਅਨ ਨੂੰ ਜਿਹੜਾ ਹੈ ਪੰਜਾਬ ਸਰਕਾਰ ਦੇ ਨਿਯਮਾਂ ਦੇ ਅਨੁਸਾਰ ਉਨੱਤੀ ਹਜ਼ਾਰ ਦੋ ਸੌ ਲੈਵਲ ਪੰਜ ਦੇ ਅਨੁਸਾਰ ਜਿਹੜੀ ਹੈ ਸੈਲਰੀ ਦਿੱਤੀ ਜਾਏਗੀ ਜੀ। ਏਸੀ ਆਪਰੇਟਰ ਕਮ ਜਿਹੜਾ ਮਕੈਨਿਕ ਹੈ, ਉਹਦੀ ਸੈਲਰੀ ਦੀ ਗੱਲ ਕਰੀਏ ਤਾਂ ਪੱਚੀ ਹਜ਼ਾਰ ਪੰਜ ਸੌ ਲੈਵਲ ਫੋਰ ਦੇ ਅਕੋਰਡਿੰਗ ਸੈਲਰੀ ਦਿੱਤੀ ਜਾਏਗੀ। ਹੁਣ ਜ਼ਰੂਰੀ, ਸਭ ਤੋਂ ਜ਼ਰੂਰੀ ਆ ਜਾਂਦਾ ਜੀ ਵਿੱਦਿਅਕ ਯੋਗਤਾ। ਵਿੱਦਿਅਕ ਯੋਗਤਾ ਕੀ ਹੋਣੀ ਚਾਹੀਦੀ ਹੈ? ਹਾਂਜੀ, ਅਗਰ ਆਪਾਂ ਗੱਲ ਕਰੀਏ clerk cum data entry operator ਦੀ, ਤਾਂ ਗ੍ਰੈਜੂਏਸ਼ਨ ਹੋਣਾ, ਕਿਸੇ ਵੀ ਯੂਨੀਵਰਸਿਟੀ ਤੋਂ, ਰਿਕਗਨਾਈਜ਼ ਯੂਨੀਵਰਸਿਟੀ ਤੋਂ, ਇੰਸਟੀਟਿਊਸ਼ਨ ਤੋਂ ਗ੍ਰੈਜੂਏਸ਼ਨ ਹੋਣਾ ਜ਼ਰੂਰੀ ਹੈ ਜੀ। ਔਰ ਨਾਲ ਦੀ ਨਾਲ ਪੰਜਾਬੀ ਅਤੇ ਇੰਗਲਿਸ਼ ਟਾਈਪ ਟਾਈਪ ਰਾਈਟਿੰਗ ਦੇ ਵਿੱਚ ਜਿਹੜਾ ਹੈ ਜੀ ਟੈਸਟ ਪਾਸ ਕੀਤਾ ਹੋਣਾ ਜ਼ਰੂਰੀ ਹੈ, ਜਿਹੜਾ ਕਿ ਘੱਟੋ ਘੱਟ ਤੀਹ ਸ਼ਬਦ ਪਰ ਮਿੰਟ ਦੇ ਹਿਸਾਬ ਨਾਲ ਹੋਣਾ ਜ਼ਰੂਰੀ ਹੈ। ਕੰਪਿਊਟਰ ਦੀ ਨੌਲੇਜ ਹੋਣਾ ਜ਼ਰੂਰੀ ਹੈ ਜੀ ਔਰ ਆਪਣੇ ਪਰਸਨਲ ਪੀਸੀ ਦੇ ਉੱਪਰ ਜਿਹੜਾ ਹੈ ਇੱਕ ਸੌ ਵੀਹ ਘੰਟੇ ਦਾ ਕੋਰਸ ਹੋਣਾ ਜ਼ਰੂਰੀ ਹੈ। ਕੰਪਿਊਟਰ ਦੇ ਨਾਲ ਸੰਬੰਧਿਤ ਜਿਹੜਾ ਹੈ ਤੁਸੀਂ ਓ ਲੈਵਲ ਦੇ ਸਰਟੀਫਿਕੇਟ ਦਾ ਜਿਹੜਾ ਕੋਰਸ ਹੈ ਕੀਤਾ ਹੋਇਆ ਹੋਣਾ ਚਾਹੀਦਾ ਹੈ ਜੀ। ਸ ਦੂਜੇ ਨੰਬਰ ਦੇ ਉੱਪਰ ਗੱਲ ਕਰ ਲੈਂਦੇ ਜੀ glass blower cum store keeper ਦੀ। ਤਾਂ ਇਹਦੇ ਵਿੱਚ ਤੁਹਾਡੇ ਕੋਲ ਬੀ ਐਸ ਸੀ ਹੋਣੀ ਚਾਹੀਦੀ ਹੈ, ਘੱਟੋ ਘੱਟ ਤੁਹਾਡੇ ਕੋਲ ਦੋ ਸਾਲ ਦਾ ਜਿਹੜਾ ਹੈ ਐਕਸਪੀਰੀਅੰਸ ਹੋਣਾ ਚਾਹੀਦਾ ਹੈ ਗਲਾਸ ਬਲੋਅਰ, ਠੀਕ ਹੈ ਜੀ, ਗਵਰਨਮੈਂਟ ਆਰਗੇਨਾਈਜੇਸ਼ਨ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਉਹਦੇ ਨਾਲ ਸੰਬੰਧਿਤ ਜਿਹੜੀ ਲੈਬੋਰਟਰੀਆਂ ਨੇ ਗਲਾਸ ਬਲੋਅਰ ਦੀਆਂ, ਇਹਦੇ ਵਿੱਚ ਜਿਹੜੀ ਪ੍ਰੈਫਰੈਂਸ ਹੈ ਜੀ ਉਹ ਦਿੱਤੀ ਜਾਏਗੀ ਉਹਨਾਂ ਲੋਕਾਂ ਨੂੰ ਜਿਨ੍ਹਾਂ ਨੂੰ ਨਾਲ ਸਟੋਰ ਕੀਪਿੰਗ ਦਾ, ਲੈਬੋਰਟਰੀ ਦੇ ਵਿੱਚ ਕੈਮੀਕਲ ਤੇ ਗਲਾਸਵੇਅਰ ਨੂੰ ਸਟੋਰ ਕਰਨ ਦਾ ਜਿਹੜਾ ਕੰਮ ਹੈ ਉਹ ਆਉਂਦਾ ਹੈ ਜੀ। ਗਲਾਸ ਬਲੋਅਰ ਦੇ ਵਿੱਚ ਇੱਕ ਚੀਜ਼ ਹੈ ਜੀ, ਇੱਥੇ ਵੀ ਕੰਪਿਊਟਰ ਜਿਹੜਾ ਹੈ ਜ਼ਰੂਰੀ ਹੈ ਜੀ। ਕੰਪਿਊਟਰ ਦਾ ਘੱਟੋ ਘੱਟ ਛੇ ਮਹੀਨੇ ਦਾ ਜਿਹੜਾ ਹੈ ਉਹਨਾਂ ਦੇ ਕੋਲ ਸਰਟੀਫਿਕੇਟ ਹੋਣਾ ਚਾਹੀਦਾ ਜੀ। ਤੀਸਰੀ ਆਪਾਂ ਗੱਲ ਕਰ ਲੈਂਦੇ ਹਾਂ ਜੀ ਡੀ ਈ ਓ ਯਾਨੀ ਕਿ ਡਾਟਾ ਐਂਟਰੀ ਆਪਰੇਟਰ ਦੀ। ਤਾਂ ਇਹਦੇ ਵਿੱਚ ਅਗਰ ਆਪਾਂ ਗੱਲ ਕਰੀਏ ਤਾਂ plus two class, tenth class ਵੀ ਫਸਟ ਡਿਵੀਜ਼ਨ ਦੇ ਵਿੱਚ, plus two class second division ਦੇ ਵਿੱਚ ਤੇ ਨਾਲ ਦੀ ਨਾਲ ਹੀ ਜਿਹੜਾ ਤੁਹਾਡੇ ਕੋਲ ਹੈ ਜਾਂ ਗ੍ਰੈਜੂਏਸ਼ਨ ਕੀਤੀ ਹੋ ਸਕਦੀ ਹੈ ਤੇ ਨਾਲ ਦੀ ਨਾਲ ਹੀ ਤੁਹਾਡੇ ਕੋਲ diploma in programming or system from some training institute ਜਿਹੜਾ ਹੈ ਹੋਣਾ ਜ਼ਰੂਰੀ ਹੈ। ਹਿੰਦੀ ਅਤੇ ਪੰਜਾਬੀ ਦੇ ਵਿੱਚ ਟਾਈਪਿੰਗ ਹੈ ਜਿਹੜੀ ਉਹ ਤੀਹ ਸ਼ਬਦ ਪਰ ਮਿੰਟ ਦੇ ਹਿਸਾਬ ਨਾਲ ਹੋਣੀ ਜ਼ਰੂਰੀ ਹੈ ਜੀ। ਤੇ ਨਾਲ ਹੀ ਨਾਲ ਤੁਹਾਡੇ ਕੋਲ ਜਿਹੜਾ ਹੈ ਕੰਮ ਕਰਨ ਦਾ ਤਜਰਬਾ ਵੀ ਘੱਟੋ ਘੱਟ ਦੋ ਸਾਲ ਦਾ ਕਿਸੇ ਪ੍ਰਾਈਵੇਟ ਜਾਂ ਕਿਸੇ ਗਵਰਨਮੈਂਟ ਜਾਂ ਕਿਸੇ ਅੰਡਰਟੇਕਿੰਗ ਵਾਲੀ ਸੰਸਥਾ ਦੇ ਵਿੱਚ ਹੋਣਾ ਜ਼ਰੂਰੀ ਹੈ। ਲਾਇਬ੍ਰੇਰੀਅਨ ਦੀ ਗੱਲ ਕਰੀਏ ਤਾਂ ਲਾਇਬ੍ਰੇਰੀਅਨ ਦੇ ਕੋਲ ਫਸਟ ਕਲਾਸ ਦੇ ਵਿੱਚ ਜਿਹੜੀ ਹੈਗੀ ਆ ਬੈਚਲਰ ਡਿਗਰੀ ਹੋਣੀ ਜ਼ਰੂਰੀ ਹੈ। ਨਾਲ ਹੀ ਫਸਟ ਕਲਾਸ ਦੇ ਵਿੱਚ ਜਿਹੜੀ ਹੈਗੀ ਆ ਲਾਇਬ੍ਰੇਰੀ ਸਾਇੰਸ ਦੇ ਵਿੱਚ ਡਿਗਰੀ ਹੋਣੀ ਜ਼ਰੂਰੀ ਹੈ ਜੀ। ਔਰ ਨਾਲ ਦੀ ਨਾਲ ਜਿਹੜਾ ਹੈ ਪ੍ਰੈਫਰੈਂਸ ਉਸ ਕੈਂਡੀਡੇਟ ਨੂੰ ਦਿੱਤੀ ਜਾਏਗੀ ਜਿਨ੍ਹਾਂ ਦਾ ਲਾਇਬ੍ਰੇਰੀ ਸਾਇੰਸਸ ਦੇ ਵਿੱਚ ਗਵਰਨਮੈਂਟ ਡਿਪਾਰਟਮੈਂਟ ਦੇ ਵਿੱਚ, ਐਫੀਲੀਏਟਡ ਡਿਪਾਰਟਮੈਂਟ ਦੇ ਵਿੱਚ ਜਾਂ ਫਿਰ ਐਜੂਕੇਸ਼ਨਲ ਇੰਸਟੀਚਿਊਟ ਦੇ ਵਿੱਚ ਜਿਹੜਾ ਹੈ ਐਕਸਪੀਰੀਅੰਸ ਹੋਣਾ ਜ਼ਰੂਰੀ ਹੈ। ਉਸ ਤੋਂ ਬਾਅਦ ਆਪਾਂ ਗੱਲ ਕਰ ਲੈਂਦੇ ਹਾਂ, ਇੱਥੇ ਵੀ ਕੰਪਿਊਟਰ ਦੀ ਨੌਲੇਜ ਜ਼ਰੂਰੀ ਹੈ ਤੇ ਘੱਟੋ ਘੱਟ ਛੇ ਮਹੀਨੇ ਦਾ ਕੰਪਿਊਟਰ ਤੁਹਾਡੇ ਕੋਲ ਹੋਣਾ ਜ਼ਰੂਰੀ ਹੈ। ਲਾਸਟ ਉੱਤੇ ਸਾਡੇ ਕੋਲ ਆ ਜਾਂਦੀ ਹੈ ਜੀ ਆਖਰੀ post A C operator cum mechanic ਦੀ। ਤਾਂ ਇਹਨਾਂ ਦਾ ਮੈਟ੍ਰਿਕ ਦੇ ਨਾਲ ਨਾਲ I T I ਦੇ ਵਿੱਚ ਦੋ ਸਾਲ ਦਾ ਟ੍ਰੇਡ ਸਰਟੀਫਿਕੇਟ ਹੋਣਾ ਜ਼ਰੂਰੀ ਹੈ ਜੀ, ਤਿੰਨ ਸਾਲ ਦਾ ਐਕਸਪੀਰੀਅੰਸ ਜਾਂ ਫਿਰ ਜਿਹੜਾ ਹੈ ਜੀ ਤੁਹਾਡੇ ਕੋਲ ਮੈਟ੍ਰਿਕ ਦੇ ਨਾਲ ਪੰਜ ਸਾਲ ਦਾ ਆਪਰੇਸ਼ਨ ਐਂਡ ਮੇਨਟੇਨੈਂਸ the AC plant ਦੇ ਵਿੱਚ ਜਿਹੜਾ ਹੈ ਐਕਸਪੀਰੀਅੰਸ ਹੋਣਾ ਜ਼ਰੂਰੀ ਹੈ ਜੀ। ਹੁਣ ਆਪਾਂ ਅਗਰ ਗੱਲ ਕਰੀਏ ਉਮਰ ਹੱਦ ਦੀ ਤਾਂ ਕਿ ਪੰਜਾਬ ਦੇ ਵਿੱਚ ਅਠਾਰਾਂ ਸਾਲ ਤੋਂ ਲੈ ਕੇ ਸੈਂਤੀ ਸਾਲ ਤੱਕ ਦੀ ਉਮਰ ਜਨਰਲ ਸ਼੍ਰੇਣੀ ਦੇ ਲਈ ਹੈ। ਪਛੜੀਆਂ ਸ਼੍ਰੇਣੀਆਂ ਦੇ ਲਈ, ਅਨੁਸੂਚਿਤ ਜਾਤੀਆਂ ਦੇ ਲਈ ਜਿਹੜੀ ਉਮਰ ਹੱਦ ਹੈ ਜੀ ਬਿਆਲੀ ਸਾਲ ਤੱਕ ਹੈ। ਪੰਜਾਬ ਦੇ ਜਾਂ ਕੇਂਦਰ ਦੇ ਜਿਹੜੇ ਕਰਮਚਾਰੀ ਨੇ ਜੀ ਉਹਨਾਂ ਨੂੰ ਪੰਤਾਲੀ ਸਾਲ ਤੱਕ ਉਮਰ ਦੀ ਛੋਟ ਦਿੱਤੀ ਗਈ ਹੈ ਜੀ। ਪੰਜਾਬ ਦੇ ਜਿੰਨੇ ਵੀ ਸਾਬਕਾ ਫੌਜੀ ਨੇ ਉਹਨਾਂ ਦੀ ਜਿਹੜੀ ਸੇਵਾ ਉਹਨਾਂ ਨੇ ਫੌਜ ਦੇ ਵਿੱਚ ਨਿਭਾਈ ਹੈ, ਉਹਨਾਂ ਦੀ ਉਮਰ ਦੇ ਵਿੱਚੋਂ ਉਨੀ ਸੇਵਾ ਨੂੰ ਮਾਈਨਸ ਕਰਕੇ ਜਿਹੜੀ ਉਮਰ ਬਣੇਗੀ ਉਹਦੇ ਹਿਸਾਬ ਦੇ ਨਾਲ ਜਿਹੜੀ ਹੈ ਜੁਆਇਨਿੰਗ ਕੀਤੀ ਜਾਏਗੀ। ਇੱਥੇ ਉਹਨਾਂ ਨੂੰ ਤਿੰਨ ਸਾਲ ਦੀ ਜਿਹੜੀ ਉਮਰ ਦੇ ਵਿੱਚ ਹੈ ਛੋਟ ਦਿੱਤੀ ਜਾਏਗੀ। ਜੇ ਅਗਰ ਆਪਾਂ ਗੱਲ ਕਰੀਏ ਅੰਗਹੀਣਾਂ ਦੀ ਤਾਂ ਜਿੰਨੇ ਵੀ ਡਿਸੇਬਲਡ ਪਰਸਨ ਨੇ ਜੀ ਉਹਨਾਂ ਨੂੰ ਦਸ ਸਾਲ ਦੀ ਛੋਟ ਦਿੱਤੀ ਗਈ ਹੈ। ਇੱਕ ਹੋਰ ਖਾਸ ਗੱਲ ਹੈ ਜੀ, ਔਰਤਾਂ ਜਿਨ੍ਹਾਂ ਜਿਹੜੀਆਂ ਵਿਡੋ ਨੇ ਜਾਂ ਕਿਸੇ ਕਾਰਨ ਡਾਈਵੋਰਸ ਹੋ ਗਿਆ ਹੈ ਜਾਂ ਕੋਈ ਉਹ ਕੈਟਾਗਰੀ ਜਿਹੜੀਆਂ ਆਪਣੀਆਂ ਗਵਰਨਮੈਂਟ ਦੀ ਲੈਟਰ ਨੰਬਰ ਇੱਕ ਬਟਾ ਪੰਜਾਹ ਬਟਾ ਤਿਰਾਸੀ ਪੰਜ ਪੀ ਪੀ ਦੇ ਅਨੁਸਾਰ ਅਗਰ ਕੋਈ ਔਰਤ ਇਸ ਦੇ ਵਿੱਚ ਆਉਂਦੀ ਹੈ ਤਾਂ ਉਸ ਨੂੰ ਜਿਹੜਾ ਹੈ ਚਾਲੀ ਸਾਲ ਤੱਕ ਦੀ ਉਮਰ ਦੀ ਛੋਟ ਦਿੱਤੀ ਜਾਏਗੀ ਜੀ। ਰਾਖਵਾਂਕਰਨ ਪੰਜਾਬ ਦੇ ਲੋਕਾਂ ਵਾਸਤੇ ਐਜ਼ it is ਜਿਹੜਾ ਪੰਜਾਬ ਸਰਕਾਰ ਵੱਲੋਂ ਆਪਣੀ ਪਾਲਿਸੀ ਦੇ ਵਿੱਚ ਮੈਂਸ਼ਨ ਕੀਤਾ ਗਿਆ ਹੈ। ਹਾਂਜੀ, ਅੱਗੇ ਆਪਾਂ ਗੱਲ ਕਰ ਲੈਂਦੇ ਹਾਂ ਜੀ ਫੀਸ ਦੀ। ਬਹੁਤ ਜ਼ਰੂਰੀ ਹੈ ਜੀ। ਆਮ ਵਰਗ ਦੇ ਲਈ, ਸੁਤੰਤਰਤਾ ਸੈਨਾਨੀਆਂ ਦੇ ਲਈ, ਖਿਡਾਰੀਆਂ ਦੇ ਲਈ ਇੱਕ ਹਜ਼ਾਰ ਰੁਪਇਆ ਹੋਏਗਾ ਜੀ। ਐਸ ਸੀ, ਬੀ ਸੀ ਜਾਂ ਈ ਡਬਲਯੂ ਐਸ, ਜਿਹੜੇ ਕਿ ਜਾਣੀ ਕਿ ਆਰਥਿਕ ਤੌਰ ਤੇ ਜਿਹੜੇ ਕਮਜ਼ੋਰ ਵਰਗ ਨੇ ਜੀ, ਉਹਨਾਂ ਦੇ ਲਈ ਢਾਈ ਸੌ ਰੁਪਇਆ ਹੈ। ਸਾਬਕਾ ਫੌਜੀਆਂ ਅਤੇ ਜਿਹੜੇ ਹੈਗੇ ਨੇ ਡਿਪੈਂਡੈਂਟ, ਚਾਹੇ ਸਾਬਕਾ ਫੌਜੀ ਖੁਦ ਚਾਹੇ ਡਿਪੈਂਡੈਂਟ ਨੂੰ ਦੋ ਸੌ ਰੁਪਇਆ ਹੋਏਗੀ ਤੇ ਅੰਗਹੀਨ ਹੈਂਡੀਕੈਪ ਨੂੰ ਜਿਹੜਾ ਹੈ ਜੀ ਪੰਜ ਸੌ ਰੁਪਇਆ ਫੀਸ ਲੱਗੇਗੀ। ਤੇ ਇਹਦੀ ਆਪਾਂ ਚੋਣ ਪ੍ਰਣਾਲੀ ਦੀ ਗੱਲ ਕਰ ਲਈਏ, ਕਿਸ ਤਰ੍ਹਾਂ ਚੋਣ ਹੋਏਗੀ। ਸਭ ਤੋਂ ਪਹਿਲਾਂ ਜਿਹੜਾ ਹੈ ਜੀ ਪੇਪਰ ਦੇ ਆਧਾਰ ਦੇ ਉੱਤੇ ਚੋਣ ਹੋਏਗੀ। ਪੇਪਰ ਐਮ ਸੀ ਕਿਊ ਟਾਈਪ ਹੋਏਗਾ, ਆਬਜੈਕਟਿਵ ਟਾਈਪ ਪੇਪਰ ਹੋਏਗਾ ਜੀ, ਜਿਹਦੇ ਵਿੱਚ ਦੋ ਪੇਪਰ ਹੋਣਗੇ। ਪਾਰਟ ਏ ਦੇ ਵਿੱਚ ਜਿਹੜਾ ਕੁਆਲੀਫਾਈ ਟਾਈਪ ਪੇਪਰ ਹੋਏਗਾ ਜੀ, ਸਿਰਫ ਔਰ ਸਿਰਫ ਅਸੀਂ ਇਸ ਨੂੰ ਕੀ ਕਰਨਾ ਹੈ? ਕੁਆਲੀਫਾਈ ਕਰਨਾ ਹੈ। ਤੇ ਇਸ ਨੂੰ ਕੁਆਲੀਫਾਈ ਕਰਨ ਦੇ ਲਈ ਸਾਨੂੰ ਪੰਜਾਹ ਪਰਸੈਂਟ ਅੰਕ ਪ੍ਰਾਪਤ ਕਰਨੇ ਜ਼ਰੂਰੀ ਹੋਣਗੇ ਤੇ ਇਹ ਦਸਵੀਂ ਤੱਕ ਤੇ ਜਿਹੜਾ ਕੁਆਲੀਫਾਈ ਪੇਪਰ ਹੈ ਇਹ ਦਸਵੀਂ ਕਲਾਸ ਤੱਕ ਦੀ ਪੰਜਾਬੀ ਭਾਸ਼ਾ ਦੇ ਵਿੱਚੋਂ ਪੁੱਛਿਆ ਜਾਏਗਾ। ਤੇ ਜਿਹੜੀ ਆਪਾਂ ਗੱਲ ਕਰਦੇ ਹਾਂ ਮੈਰਿਟ ਦੀ, ਜਿਸ ਦੇ ਆਧਾਰ ਦੇ ਉੱਤੇ ਤੁਹਾਡੀ ਸਿਲੈਕਸ਼ਨ ਹੋਣੀ ਹੈ, ਉਹ ਸਿਰਫ ਔਰ ਸਿਰਫ ਪਾਰਟ ਬੀ ਦੇ ਅੰਕਾਂ ਦੇ ਆਧਾਰ ਦੇ ਉੱਤੇ ਮੈਰਿਟ ਜਿਹੜੀ ਬਣੇਗੀ, ਉਹਦੇ ਆਧਾਰ ਦੇ ਉੱਤੇ ਤੁਹਾਡੀ ਜਿਹੜੀ ਹੈ ਸਿਲੈਕਸ਼ਨ ਹੋਣੀ ਹੈ। ਤੇ ਨਾਲ ਦੀ ਨਾਲ ਹੀ ਜਿਹੜਾ ਅਗਰ ਆਪਾਂ ਗੱਲ ਕਰੀਏ ਕੰਪਿਊਟਰ ਦੇ ਵਿੱਚ ਟਾਈਪਿੰਗ ਦਾ ਟੈਸਟ ਹੈ, ਉਹ ਤੁਹਾਡੇ ਇਸ ਪੇਪਰ ਦੀ ਮੈਰਿਟ ਤੋਂ ਬਾਅਦ ਦੇ ਵਿੱਚ ਸਿਲੈਕਟਡ ਕੈਂਡੀਡੇਟਸ ਦਾ ਲਿਆ ਜਾਏਗਾ। ਹਾਂਜੀ, ਹੁਣ ਆਪਾਂ ਗੱਲ ਕਰ ਲੈਂਦੇ ਹਾਂ ਅਪਲਾਈ ਕਰਨ ਦੀ ਵਿਧੀ। ਤਾਂ ਆਪਾਂ ਨੂੰ ਪਤਾ ਹੈ ਕਿ ਅਪਲਾਈ ਕਰਨ ਦੇ ਲਈ ਆਪਾਂ ਨੂੰ ਜਿਹੜਾ ਹੈ P triple S B ਦੀ ਆਫੀਸ਼ੀਅਲ ਸਾਈਟ ਦੇ ਉੱਪਰ ਜਾਣਾ ਹੈ ਜੀ। ਹਾਂਜੀ, ਅਪਲਾਈ ਕਰਨ ਦੇ ਲਈ ਆਪਾਂ ਨੂੰ ਪਤਾ ਹੈ ਜੀ ਆਪਾਂ ਨੂੰ P triple S B ਦੀ ਆਫੀਸ਼ੀਅਲ ਸਾਈਟ ਦੇ ਉੱਪਰ ਜਾਣਾ ਹੈ ਜੀ। P triple S B ਦੀ ਆਫੀਸ਼ੀਅਲ ਸਾਈਟ ਕੀ ਹੈ ਜੀ? P triple S B dot Punjab dot government dot in ਦੇ ਉੱਪਰ ਜਾ ਕੇ ਤੁਸੀਂ ਜਿਹੜਾ ਹੈ ਇਸ ਤਰ੍ਹਾਂ ਦਾ ਇੰਟਰਫੇਸ ਤੁਹਾਡੇ ਕੋਲ ਆ ਜਾਏਗਾ ਜੀ। ਸਭ ਤੋਂ ਪਹਿਲਾਂ ਆਪਾਂ ਆਪਾਂ ਆਨਲਾਈਨ ਦੇ ਉੱਪਰ ਕਲਿੱਕ ਕਰਾਂਗੇ ਤਾਂ ਤੁਸੀਂ ਦੇਖੋ ਕਿ ਤੀਸਰੇ ਨੰਬਰ ਦੇ ਉੱਪਰ ਆਪਣੇ ਕੋਲ ਆ ਜਾਏਗਾ ਜੀ ਤੀਹ ਸੱਤ ਦੋ ਹਜ਼ਾਰ ਚੌਵੀ ਦੇ ਵਿੱਚ ਜਿਹੜਾ ਹੈ ਜੀ Various post advertisement number ਬਾਰਾਂ of twenty four, last date ਜਿਹੜੀ ਹੈ ਜੀ ਉੱਨੀ ਅਗਸਤ ਦਿੱਤੀ ਗਈ ਹੈ ਜੀ ਪੰਜ ਸ਼ਾਮ ਪੰਜ ਵਜੇ ਤੱਕ। ਇਹਦੇ ਉੱਤੇ ਕਲਿੱਕ ਕਰਨਾ ਹੈ ਜੀ। ਜਿੱਦਾਂ ਹੀ ਆਪਾਂ ਇਹਦੇ ਉੱਤੇ ਕਲਿੱਕ ਕਰਾਂਗੇ ਤਾਂ ਇਸ ਤਰ੍ਹਾਂ ਦਾ ਇੱਕ ਇੰਟਰਫੇਸ ਖੁੱਲ੍ਹ ਕੇ ਸਾਡੇ ਸਾਹਮਣੇ ਆ ਜਾਏਗਾ। ਪਹਿਲਾਂ ਤੁਸੀਂ ਸਾਰੀਆਂ ਇੰਸਟਰਕਸ਼ਨਸ ਨੂੰ ਜ਼ਰੂਰ ਪੜ੍ਹਨਾ ਹੈ, ਕੀ ਕੀ ਚਾਹੀਦਾ ਸਾਨੂੰ ਭਰਨ ਤੋਂ ਪਹਿਲਾਂ ਆਪਣੇ ਕੋਲ ਅਸੀਂ ਕੀ ਕੀ ਰੈਡੀ ਕਰਕੇ ਬੈਠਣਾ। ਤਾਂ ਨਿਊ ਰਜਿਸਟ੍ਰੇਸ਼ਨ ਦੇ ਉੱਪਰ ਕਲਿੱਕ ਕਰਾਂਗੇ। ਜਿੱਦਾਂ ਹੀ ਨਿਊ ਰਜਿਸਟ੍ਰੇਸ਼ਨ ਦੇ ਉੱਪਰ ਕਲਿੱਕ ਕਰਾਂਗੇ ਤਾਂ ਸਾਨੂੰ ਪੁੱਛਿਆ ਜਾਏਗਾ ਕਿ ਤੁਸੀਂ ਇੱਕ ਵਾਰ ਇੰਸਟਰਕਸ਼ਨਸ ਨੂੰ ਧਿਆਨ ਨਾਲ ਪੜ੍ਹ ਲਿਆ ਹੈ। ਓਕੇ ਕਰਨ ਤੋਂ ਬਾਅਦ ਜਿਹੜਾ ਹੈ ਆਪਾਂ ਨੇ ਪ੍ਰੋਸੀਡ ਕਰ ਦੇਣਾ ਹੈ। ਇਸ ਤਰ੍ਹਾਂ ਜਿਹੜੀ ਹੈ ਆਪਾਂ ਨੇ ਪੋਸਟ ਸਿਲੈਕਟ ਕਰਨੀ ਹੈ ਜੀ। ਪੋਸਟ ਦੇ ਵਿੱਚ ਆਪਣੇ ਕੋਲ ਉਹੀ ਪੰਜ ਛੇ ਪੋਸਟਾਂ ਦਿਖਾਈਆਂ ਗਈਆਂ ਨੇ ਜੀ। ਇੱਕ ਤਾਂ clerk cum data entry operator ਦੀ ਹੈ ਜੀ, ਗਲਾਸ ਬਲੋਅਰ ਕਮ ਸਟੋਰ ਕੀਪਰ ਦੀ ਹੈ ਜੀ, ਡਾਟਾ ਐਂਟਰੀ ਆਪਰੇਟਰ ਦੀ ਹੈ ਜੀ, ਲਾਇਬ੍ਰੇਰੀ ਦੀ ਹੈ ਤੇ ਏਸੀ ਆਪਰੇਟਰ ਕਮ ਮਕੈਨਿਕ ਦੀ ਪੋਸਟ ਹੈ। ਜਿਹੜੀ ਪੋਸਟ ਦੇ ਲਈ ਵੀ ਤੁਸੀਂ ਅਪਲਾਈ ਕਰਨਾ ਚਾਹੁੰਦੇ ਹੋ ਤਾਂ ਉਸ ਦੇ ਲਈ ਤੁਸੀਂ ਜਿਹੜਾ ਹੈ ਸਿਲੈਕਟ ਕਰ ਲੈਣਾ। ਸਪੋਜ਼ ਕਰ ਲਓ ਕਿ ਮੈਂ ਲਾਇਬ੍ਰੇਰੀਅਨ ਦੇ ਲਈ ਅਪਲਾਈ ਕਰਨਾ ਚਾਹੁੰਦਾ, ਤਾਂ ਮੈਂ ਲਾਇਬ੍ਰੇਰੀਅਨ ਸਿਲੈਕਟ ਕਰਨ ਤੋਂ ਬਾਅਦ ਗੋ ਦੇ ਉੱਪਰ ਕਲਿੱਕ ਕਰਾਂਗਾ ਤਾਂ ਜਿਹੜਾ ਹੈ ਇਸ ਤਰ੍ਹਾਂ ਦਾ ਇੱਕ ਡਿਟੇਲਡ ਇੰਟਰਫੇਸ ਖੁੱਲ੍ਹ ਕੇ ਮੇਰੇ ਸਾਹਮਣੇ ਆ ਜਾਏਗਾ। ਇਹਦੇ ਵਿੱਚ ਮੈਂ ਆਪਣੀ ਸਾਰੀ ਡਿਟੇਲ ਭਰਨ ਤੋਂ ਬਾਅਦ ਜਿਹੜਾ ਹੈ, ਆਪਣੀ ਕੁਆਲੀਫਿਕੇਸ਼ਨ ਡਿਟੇਲ ਭਰਨ ਤੋਂ ਬਾਅਦ ਮੈਂ ਇਸ ਨੂੰ ਕੀ ਕਰ ਦਾਂਗਾ ਜੀ, ਮੈਂ ਇੱਥੇ ਇਸ ਨੂੰ ਜਿਹੜਾ ਹੈ ਸੇਵ ਦਾ ਆਪਸ਼ਨ ਆਏਗਾ, ਮੈਂ ਇਸ ਨੂੰ ਸੇਵ ਕਰਕੇ ਅਗਲੇ ਪੇਜ ਦੇ ਉੱਪਰ ਜਿਹੜਾ ਹੈ ਪ੍ਰੋਸੀਡ ਕਰ ਜਾਵਾਂਗਾ। ਅਗਲੇ ਪੇਜ ਦੇ ਉੱਪਰ ਮੈਨੂੰ ਆਪਣੀ ਫੋਟੋ, ਆਪਣੇ ਡਾਕੂਮੈਂਟ ਜਿਹੜੇ ਨੇ ਅਪਲੋਡ ਕਰਨੇ ਪੈਣਗੇ, ਆਪਣੇ ਸਾਈਨ ਅਪਲੋਡ ਕਰਨੇ ਪੈਣਗੇ ਤੇ ਨਾਲ ਦੀ ਨਾਲ ਜਿਹੜਾ ਮੇਰਾ ਪੇਜ ਹੈ ਸਬਮਿਟ ਹੋ ਜਾਏਗਾ। ਉਸ ਤੋਂ ਬਾਅਦ ਜਿਹੜਾ ਹੈ ਤੁਹਾਡੀ ਫੀਸ ਭਰਨ ਦਾ ਆਪਸ਼ਨ ਤੁਹਾਡੇ ਕੋਲ ਜਿਹੜਾ ਹੈ ਆਏਗਾ। ਹਾਂਜੀ, ਉਮੀਦ ਕਰਦੇ ਹਾਂ ਜੀ ਇਹ ਵੀਡੀਓ ਤੁਹਾਡੇ ਲਈ ਬਹੁਤ ਹੀ ਇਨਫੋਰਮੇਟਿਵ ਰਹੀ ਹੋਏਗੀ। ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਸ਼ੇਅਰ ਕਰਨਾ ਨਾ ਭੁੱਲਣਾ। ਅਗਰ ਤੁਸੀਂ ਵੀ ਇਹ ਕੁਆਲੀਫਿਕੇਸ਼ਨ ਪੂਰੀ ਕਰਦੇ ਹੋ ਤਾਂ ਇਸ ਨੂੰ ਜ਼ਰੂਰ ਅਪਲਾਈ ਕਰੋ। ਪੰਜਾਬ ਸਰਕਾਰ ਦੇ ਵਿੱਚ ਆਉਣ ਵਾਲੀਆਂ ਪੋਸਟਾਂ ਦੇ ਲਈ ਜਾਣਨ ਦੇ ਲਈ ਸਾਡੇ ਚੈਨਲ ਨੂੰ ਜਿਹੜਾ ਹੈ ਸਬਸਕ੍ਰਾਈਬ ਕਰ ਦਿਓ ਜੀ, ਆਪਣੇ ਦੋਸਤਾਂ ਦੇ ਨਾਲ ਸ਼ੇਅਰ ਕਰ ਦਿਓ। ਤੇ ਦੂਸਰੀ ਗੱਲ, ਜੇਕਰ ਤੁਸੀਂ ਪੰਜਾਬ ਦੇ ਕਿਸੇ ਵੀ ਕੰਪੀਟੀਟਿਵ ਐਗਜ਼ਾਮ ਦੀ ਤਿਆਰੀ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਨਾਲ ਜੁੜ ਸਕਦੇ ਹੋ ਜੀ। ਸਾਡੇ ਇੰਸਟਾਗ੍ਰਾਮ ਪੇਜ ਦੇ ਉੱਤੇ ਸਾਨੂੰ ਫੋਲੋ ਕਰ ਸਕਦੇ ਹੋ, ਤੁਸੀਂ ਸਾਡੇ ਫੇਸਬੁੱਕ ਦੇ ਉੱਪਰ ਸਾਨੂੰ ਫੋਲੋ ਕਰ ਸਕਦੇ ਹੋ। ਸਾਡੇ YouTube channel ਨੂੰ ਸਬਸਕ੍ਰਾਈਬ ਕਰਕੇ ਸਾਡੇ ਨਾਲ ਜੁੜ ਜਾਓ। ਅਸੀਂ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਪੰਜਾਬ ਦੇ ਵਿੱਚ ਆਉਣ ਵਾਲੇ ਪੇਪਰਾਂ ਦੇ ਵਿੱਚ ਮੱਲਾਂ ਮਾਰਾਂਗੇ ਤੇ ਆਪਣੀ ਜੌਬ ਹੈ ਜਿਹੜੀ ਉਸ ਨੂੰ ਸਿਕਿਉਰ ਕਰਾਂਗੇ। ਧੰਨਵਾਦ।